ਜਨਵਰੀ ਮਹੀਨੇ ਵਿੱਚ ਇਹ 3 ਰਾਸ਼ੀ ਵਾਲਿਆਂ ਦੀ ਕਿਸਮਤ ਚਮਕ ਜਾਣ ਵਾਲੀ ਹੈ। ਇਹਨਾਂ 3 ਹੀ ਰਾਸ਼ੀ ਵਾਲਿਆਂ ਨੂੰ ਨਹੀਂ ਹੋਵੇਗੀ ਧਨ ਦੌਲਤ ਦੀ ਕਮੀ ਤੇ ਸਾਲ 2025 ਵਿੱਚ ਇਹਨਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਨੂੰ ਮਿਲੇਗਾ ਮਾਤਾ ਲਕਸ਼ਮੀ ਜੀ ਦਾ ਪੂਰਾ ਆਸ਼ੀਰਵਾਦ ਤੇ ਮਾਤਾ ਲਕਸ਼ਮੀ ਜੀ ਇਹਨਾਂ 3 ਹੀ ਰਾਸ਼ੀ ਵਾਲਿਆਂ ਦੇ ਘਰ ਵਿੱਚ ਬਹੁਤ ਬਰਕਤਾਂ ਕਰਨ ਵਾਲੇ ਹਨ। ਪਰ ਉਸ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਵਾਂ ਸਾਲ ਸਭ ਲਈ ਖੁਸ਼ੀਆਂ ਭਰਿਆ ਹੋਵੇ ਤੇ ਤੁਹਾਡੀ ਹਰ ਮਨੋਕਾਮਨਾ ਸਾਲ 2025 ਵਿੱਚ ਪੂਰੀ ਹੋ ਜਾਵੇ। ਜੋ ਲੋਕ ਵਿਦੇਸ਼ ਜਾਣਾ ਚਾਹੁੰਦੇ ਹਨ, ਉਹਨਾਂ ਦਾ ਵੀਜ਼ਾ ਲੱਗ ਜਾਵੇ ਤੇ ਜੋ ਲੋਕ ਨੌਕਰੀ ਵਿੱਚ ਤਰੱਕੀ ਕਰਨਾ ਚਾਹੁੰਦੇ ਹਨ, ਉਹਨਾਂ ਦੀ ਆਮਦਨ ਵਿੱਚ ਵਾਧਾ ਤੇ ਨੌਕਰੀ ਵਿੱਚ ਉੱਚਾ ਅਹੁਦਾ ਮਿਲ ਜਾਵੇ ਤੇ ਹਰ ਇੱਕ ਬੰਦੇ ਤੇ ਮਾਤਾ ਲਕਸ਼ਮੀ ਜੀ ਧਨ ਦੀ ਵਰਖਾ ਕਰਨ। ਤੇ ਦੋਸਤੋ, ਇੱਦਾਂ ਦੀ ਹੋਰ ਵੀਡੀਓ ਹਰ ਰੋਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਵਿੱਚ ਜੈ ਸ਼ਨੀਦੇਵ ਲਿਖੋ, ਤਾਂ ਜੋ ਸ਼ਨੀਦੇਵ ਨਵੇਂ ਸਾਲ ਵਿੱਚ ਤੁਹਾਡੇ ਘਰ ਧਨ ਦੌਲਤ ਨਾਲ ਭਰ ਦੇਣ ਤੇ ਤੁਹਾਡੇ ਲਈ ਤੰਦਰੁਸਤੀ ਭਰਿਆ ਨਵਾਂ ਸਾਲ ਹੋਵੇ ਤੇ ਤੁਸੀਂ ਬਹੁਤ ਹੀ ਤਰੱਕੀ ਕਰਦੇ ਜਾਵੋ। ਪਰ ਦੋਸਤੋ, ਸਾਲ 2025 ਵਿੱਚ ਇਹਨਾਂ 3 ਹੀ ਰਾਸ਼ੀ ਵਾਲਿਆਂ ਲਈ ਬਹੁਤ ਹੀ ਜ਼ਿਆਦਾ ਸ਼ੁਭ ਹੋਣ ਵਾਲਾ ਹੈ। ਇਹਨਾਂ 3 ਹੀ ਰਾਸ਼ੀ ਵਾਲਿਆਂ ਦੀ ਹਰ ਮੁਰਾਦ ਨੂੰ ਮਾਤਾ ਲਕਸ਼ਮੀ ਜੀ ਪੂਰਾ ਕਰਨ ਵਾਲੇ ਹਨ ਤੇ ਇਹਨਾਂ 3 ਰਾਸ਼ੀ ਵਾਲਿਆਂ ਦਾ ਘਰ ਖੁਸ਼ੀਆਂ ਨਾਲ ਭਰਿਆ ਰਹੇਗਾ। ਇਹਨਾਂ ਦੇ ਘਰ ਨਵੇਂ-ਨਵੇਂ ਖੁਸ਼ੀ ਦੇ ਮੌਕੇ ਬਣਦੇ ਹੀ ਰਹਿਣਗੇ। ਪਰ ਜੇਕਰ ਤੁਸੀਂ ਹਜੇ ਤੱਕ ਕਮੈਂਟ ਵਿੱਚ ਜੈ ਸ਼ਨੀਦੇਵ ਨਹੀਂ ਲਿਖਿਆ ਤਾਂ ਕਮੈਂਟ ਜ਼ਰੂਰ ਕਰੋ, ਜਿਸ ਨਾਲ ਸ਼ਨੀਦੇਵ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਦੋਸਤੋ, ਇਹਨਾਂ 3 ਹੀ ਰਾਸ਼ੀ ਵਾਲਿਆਂ ਨੂੰ ਕਾਰੋਬਾਰ, ਨੌਕਰੀ ਵਿੱਚ ਬਹੁਤ ਹੀ ਜ਼ਿਆਦਾ ਲਾਭ ਹੋਵੇਗਾ ਤੇ ਸਾਲ 2025 ਵਿੱਚ ਇਹਨਾਂ ਦੀ ਕਿਸਮਤ ਬਦਲਣ ਵਾਲਾ ਸਾਬਤ ਹੋਵੇਗਾ। ਦੋਸਤੋ, ਸਾਲ 2025 ਦਾ ਜਨਵਰੀ ਦਾ ਮਹੀਨਾ vrishabh ਰਾਸ਼ੀ ਵਾਲਿਆਂ ਲਈ ਬਹੁਤ ਹੀ ਜ਼ਿਆਦਾ ਕਾਮਯਾਬੀ ਵਾਲਾ ਹੋਣ ਵਾਲਾ ਹੈ। vrishabh ਰਾਸ਼ੀ ਵਾਲਿਆਂ ਲਈ ਸਾਲ 2025 ਵਿੱਚ ਮਾਤਾ ਲਕਸ਼ਮੀ ਜੀ ਦਾ ਪੂਰਾ ਆਸ਼ੀਰਵਾਦ ਮਿਲੇਗਾ, ਜਿਸ ਨਾਲ ਇਹਨਾਂ ਦੀ ਬੰਦ ਕਿਸਮਤ ਜਾਗ ਜਾਣ ਵਾਲੀ ਹੈ ਤੇ ਇਹਨਾਂ ਨੂੰ ਸਾਲ 2025 ਵਿੱਚ ਅਚਾਨਕ ਧਨ ਲਾਭ ਹੋ ਸਕਦਾ ਹੈ ਤੇ ਇਹਨਾਂ ਨੂੰ ਜੀਵਨ ਵਿੱਚ ਤਰੱਕੀ ਕਰਨ ਦੇ ਨਵੇਂ-ਨਵੇਂ ਮੌਕੇ ਮਿਲ ਸਕਦੇ ਹਨ। vrishabh ਰਾਸ਼ੀ ਵਾਲਿਆਂ ਨੂੰ ਵਿਦੇਸ਼ ਵਿੱਚ ਕਮਾਈ ਕਰਨ ਦੇ ਵੀ ਮੌਕੇ ਮਿਲ ਸਕਦੇ ਹਨ, ਜਿਸ ਨਾਲ ਇਹਨਾਂ ਦੀ ਧਨ ਦੌਲਤ ਵਿੱਚ ਬਹੁਤ ਵਾਧਾ ਹੋਵੇਗਾ ਤੇ ਸਾਲ 2025 ਵਿੱਚ ਇਹਨਾਂ ਨੂੰ ਆਪਣੀ ਸਿਹਤ ਦਾ ਪੂਰਾ ਸਾਥ ਮਿਲੇਗਾ ਤੇ ਇਹ ਬਹੁਤ ਐਨਰਜੀ ਵਾਲਾ ਮਹਿਸੂਸ ਕਰ ਸਕਦੇ ਹਨ।
ਸਾਲ 2025 ਵਿੱਚ vrishabh ਰਾਸ਼ੀ ਵਾਲਿਆਂ ਨੂੰ ਸਾਰੇ ਕੰਮ ਪੂਰੇ ਹੁੰਦੇ ਨਜ਼ਰ ਆਣਗੇ ਤੇ ਤੁਸੀਂ ਹਰ ਕੰਮ ਵਿੱਚ ਸਫਲਤਾ ਪਾਵੋਗੇ। vrishabh ਰਾਸ਼ੀ ਵਾਲਿਆਂ ਨੂੰ ਸਾਲ 2025 ਵਿੱਚ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਣਾਈ ਰੱਖਣ ਲਈ ਸ਼ੁੱਕਰਵਾਰ ਦੇ ਦਿਨ ਮਾਤਾ ਲਕਸ਼ਮੀ ਜੀ ਨੂੰ ਖੀਰ ਦਾ ਜਾਂ ਚਿੱਟੀ ਬਰਫੀ ਦਾ ਭੋਗ ਲਗਵਾਉਣਾ ਚਾਹੀਦਾ ਹੈ, ਜਿਸ ਨਾਲ ਮਾਤਾ ਲਕਸ਼ਮੀ ਜੀ ਇਹਨਾਂ ਤੇ ਆਪਣੀ ਕਿਰਪਾ ਬਣਾਈ ਰੱਖਦੇ ਹਨ। ਸ਼ਨੀ ਦੇਵ ਦੀ ਕਿਰਪਾ ਨਾਲ ਸਾਲ 2025 ਵਿੱਚ ਕਰਕ ਰਾਸ਼ੀ ਵਾਲਿਆਂ ਦੇ ਕਾਰੋਬਾਰ ਵਿੱਚ ਬਹੁਤ ਵਾਧਾ ਹੋ ਸਕਦਾ ਹੈ, ਜਿਸ ਨਾਲ ਕਰਕ ਰਾਸ਼ੀ ਵਾਲਿਆਂ ਦੀ ਧਨ ਦੌਲਤ ਵਿੱਚ ਵਾਧਾ ਹੋਵੇਗਾ ਤੇ ਕਰਕ ਰਾਸ਼ੀ ਵਾਲਿਆਂ ਨੂੰ ਸਾਲ 2025 ਵਿੱਚ ਆਪਣੇ ਦੋਸਤਾਂ ਦਾ ਤੇ ਪਰਿਵਾਰ ਦਾ ਪੂਰਾ ਸਾਥ ਮਿਲੇਗਾ ਤੇ ਘਰ ਵਿੱਚ ਖੁਸ਼ਹਾਲੀ ਬਣੀ ਹੀ ਰਹੇਗੀ। ਕਰਕ ਰਾਸ਼ੀ ਵਾਲਿਆਂ ਦੇ ਕਾਰੋਬਾਰ ਵਿੱਚ ਬਹੁਤ ਵਾਧਾ ਹੋਵੇਗਾ। ਸਾਲ ਦੇ ਸ਼ੁਰੂ ਵਿੱਚ ਤੁਸੀਂ ਆਪਣੇ ਜੀਵਨ ਸਾਥੀ ਨਾਲ ਕਿਸੇ ਧਾਰਮਿਕ ਯਾਤਰਾ ਤੇ ਜਾ ਸਕਦੇ ਹੋ, ਜਿਸ ਨਾਲ ਤੁਹਾਨੂੰ ਮਾਨਸਿਕ ਸ਼ਾਂਤੀ ਮਿਲੇਗੀ। ਜੇਕਰ ਕਰਕ ਰਾਸ਼ੀ ਵਾਲੇ ਸਾਲ 2025 ਵਿੱਚ ਜ਼ਮੀਨ ਜਾਇਦਾਦ ਖਰੀਦ ਜਾਂ ਵੇਚ ਕਰਦੇ ਹਨ ਤਾਂ ਬਹੁਤ ਧਨ ਲਾਭ ਕਮਾ ਸਕਦੇ ਹਨ, ਜਿਸ ਨਾਲ ਇਹਨਾਂ ਦਾ ਆਪਣੇ ਘਰ ਵਿੱਚ, ਗਲੀ ਮੁਹੱਲੇ ਵਿੱਚ ਬਹੁਤ ਇੱਜ਼ਤ ਵਧੇਗੀ। ਤੇ ਕਰਕ ਰਾਸ਼ੀ ਦੇ ਜੋ ਲੋਕ ਸਰਕਾਰੀ ਨੌਕਰੀ ਲਈ ਪੇਪਰ ਦੇਣ ਵਾਲੇ ਹਨ ਤਾਂ ਸਾਲ 2025 ਵਿੱਚ ਉਹਨਾਂ ਨੂੰ ਖੁਸ਼ਖਬਰੀ ਮਿਲ ਸਕਦੀ ਹੈ। ਨੰਬਰ 3, ਸਿੰਘ ਰਾਸ਼ੀ ਵਾਲਿਆਂ ਲਈ ਸਾਲ 2025 ਪਰਿਵਰਤਨ ਦਾ ਸਾਲ ਹੋ ਸਕਦਾ ਹੈ, ਕਿਉਂਕਿ ਸਾਲ 2025 ਵਿੱਚ ਸਿੰਘ ਰਾਸ਼ੀ ਵਾਲਿਆਂ ਉੱਪਰ ਸ਼ਨੀ ਦੇਵ ਦੀ ਖਾਸ ਕਿਰਪਾ ਹੋਣ ਵਾਲੀ ਹੈ, ਜਿਸ ਨਾਲ ਸਿੰਘ ਰਾਸ਼ੀ ਵਾਲੇ 2025 ਵਿੱਚ ਰਾਜੇ ਵਾਂਗ ਰਹਿਣ ਵਾਲੇ ਹਨ। ਸਿੰਘ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਇਸ ਸਾਲ ਨਵੇਂ ਲੋਕਾਂ ਨਾਲ ਜੁੜਨ ਦਾ ਮੌਕਾ ਮਿਲ ਸਕਦਾ ਹੈ, ਜੋ ਇਹਨਾਂ ਨੂੰ ਕਾਫੀ ਲਾਭ ਦੇਣਗੇ। ਸਿੰਘ ਰਾਸ਼ੀ ਵਾਲਿਆਂ ਨੂੰ ਆਪਣੇ ਬੱਚਿਆਂ ਦੇ ਵੱਲੋਂ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ, ਜਿਸ ਨਾਲ ਸਾਰਾ ਪਰਿਵਾਰ ਇਕੱਠਾ ਹੋ ਸਕਦਾ ਹੈ। ਸਿੰਘ ਰਾਸ਼ੀ ਵਾਲਿਆਂ ਨੂੰ ਕਰੀਅਰ ਵਿੱਚ ਤਰੱਕੀ ਕਰਨ ਲਈ ਆਪਣੀ ਮਿਹਨਤ ਸਹੀ ਦਿਸ਼ਾ ਵਿੱਚ ਕਰਨੀ ਚਾਹੀਦੀ ਹੈ, ਜਿਸ ਨਾਲ ਇਹਨਾਂ ਦੀ ਆਮਦਨੀ ਵਿੱਚ ਵਾਧਾ ਹੋਵੇਗਾ ਤੇ ਸਾਲ 2025 ਤੁਹਾਡੇ ਲਈ ਬਹੁਤ ਕਿਸਮਤ ਵਾਲਾ ਹੋ ਸਕਦਾ ਹੈ। ਦੋਸਤੋ, ਇੱਦਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।